ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਜਿੱਥੇ ਪੰਜਾਬ ਸਰਕਾਰ ਹਰ ਪੱਖੋਂ ਉਹਨਾਂ ਦੀ ਮਦਦ ਕਰਨ ਦੇ ਵੱਡੇ ਵੱਡੇ ਦਾਅਵੇ ਤੇ ਐਲਾਨ ਕਰਦੀ ਨਜ਼ਰ ਆ ਰਹੀ ਹੈ, ਉੱਥੇ ਹੀ ਹਲਕਾ ਭਦੌੜ ਦੇ ਪਿੰਡ ਫਤਿਹਗੜ੍ਹ ਛੰਨਾ ਵਿੱਚ ਉਸ ਸਮੇਂ ਵੱਡਾ ਇਕੱਠ ਹੋ ਗਿਆ, ਜਦ ਪਿੰਡ ਦੀ ਪੰਚਾਇਤ ਅਤੇ ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਕ ਮਤਾ ਪਾਸ ਕਰ ਦਿੱਤਾ। ਡੀਸੀ ਦਫ਼ਤਰ ਬਰਨਾਲਾ ਵਿੱਚ ਪਹੁੰਚੇ ਪਿੰਡ ਫਤਿਹਗੜ੍ਹ ਛੰਨਾ ਦੇ ਸਰਪੰਚ, ਪਿੰਡ ਪੰਚਾਇਤ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀਆਂ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀਆਂ ਦੇ ਆਗੂਆਂ ਸਮੇਤ ਨੰਬਰਦਾਰਾਂ ਵੱਲੋਂ ਬਰਨਾਲਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਪਿੰਡ ਫਤਿਹਗੜ੍ਹ ਛੰਨਾ ਦੇ ਫੰਡਾਂ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਲਈ ਸਰਕਾਰ ਨੂੰ ਨਾ ਦੇ ਕੇ ਪਿੰਡ ਦੇ ਵਿਕਾਸ ਕਾਰਜ ਉੱਪਰ ਵਰਤੋਂ ਸੰਬੰਧੀ ਮੰਗ ਪੱਤਰ ਸੌਂਪਿਆ ਗਿਆ।
ਕੀ ਨਾਮ ਹੈ ਤੁਹਾਡਾ ਜੀ?
ਰਾਜਵਿੰਦਰ ਸਰਪੰਚ ਜੀ।
ਕਿਹੜਾ ਪਿੰਡ ਹੈ ਜੀ?
ਫਤਿਹਗੜ੍ਹ ਛੰਨਾ ਜੀ।
ਆ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਆਹੀਂ ਦਿੱਤਾ ਗਾ ਜੀ ਅਸੀਂ ਵੀ ਸਾਡੇ ਪਿੰਡ ਦੀ ਜ਼ਮੀਨ ਪਹਿਲਾਂ ਅਕਵਾਇਰ ਕਰੀ ਹੋਈ ਹੈ ਜੀ ਸਰਕਾਰ ਨੇ, ਵੀ ਉਹ ਅਸੀਂ ਐਂ ਕਹਿੰਦੇ ਵੀ ਸਾਡਾ ਜਿਹੜਾ ਪੈਸਾ ਬਣਦਾ 13 ਲੱਖ ਰੁਪਈਆ ਅਸੀਂ ਆਪਦੇ ਵਿਕਾਸ ਤੇ ਲਾਈਏ ਜੀ, ਹੈਂ, ਵੀ ਉਹ ਸਰਕਾਰ ਮੰਗਦੀ ਹੈ ਵੀ।
ਇਹ ਕਾਹਦੇ ਵਾਸਤੇ ਪੈਸੇ ਮੰਗੇ ਜਾ ਰਹੇ, ਕੌਣ ਮੰਗਦਾ ਤੁਹਾਡੇ ਤੋਂ?
ਇਹ ਹੜ੍ਹ ਪੀੜਤਾਂ ਵਾਸਤੇ ਜੀ, ਮਦਦ ਕਰਨ ਵਾਸਤੇ ਮੰਗੇ ਜਾਂਦੇ ਆ ਪੈਸੇ ਜੀ ਸਾਤੋਂ। ਇਹ ਜੀ ਹਲਕਾ ਭਦੌੜ ਐਮਐਲਏ ਜੀ ਲਾਭ ਸਿੰਘ, ਉੱਗੋ ਪਿੰਡ ਵਾਲੇ ਲਾਭ ਸਿੰਘ ਜੀ, ਉੱਗੋ ਵਾਲਾ ਪਿੰਡ।
ਪਰ ਤੁਹਾਡੀ ਪੰਚਾਇਤ ਵੱਲੋਂ ਇਹਦੇ ਕੀ ਮੰਗ ਕੀਤੀ ਜਾ ਰਹੀ ਹੈ ਜੀ?
MLA ਇਹ ਪੰਚਾਇਤ ਵੱਲੋਂ ਆਈ ਮੰਗ ਕੀਤੀ ਜਾਂਦੀ ਹੈ ਵੀ ਜੀ ਉਹ ਪੰਚਾਇਤ ਨਾਲ ਆ ਗਈ ਸਾਡੇ, ਵੀ ਦੇਖ ਪਿੰਡ ਨਾਲ ਆ ਸਾਰਾ ਸਾਡੇ। ਜੂਨੀਅਰ ਵਾਲੇ ਨੇ ਜੀ, ਦੋਨੇ ਜੂਨੀਅਰ ਵਾਲੀਆਂ ਜਥੇਬੰਦੀਆਂ ਸਾਡੇ ਨਾਲ ਨੇ ਜੀ। ਬਸ ਜੀ ਸਾਨੂੰ ਆਈ ਹੈ ਵੀ ਦੇਖ ਆਹ ਲਾਇਆ ਜਾਊਗਾ ਵੀ ਪ੍ਰਬੰਧਕ ਵੀ ਸੋਨੂੰ ਲਾਹਿਆ ਜਾਊਗਾ ਜੀ। ਇਹ ਸਰਕਾਰ ਹੀ ਕਹਿ ਰਹੀ ਹੈ। ਅਸੀਂ ਇਹੀ ਕਹਿੰਦੇ ਵੀ ਜੇ ਕੰਮ ਪਿੰਡ ਦੇ ਕਰਵਾਈਏ ਜੀ, ਵਿਕਾਸ ਵਧੀਆ ਕਰਾਈਏ ਅਸੀਂ ਪਿੰਡ ਦਾ, ਵੀ ਪੈਸਾ ਪਿੰਡ ਤੇ ਹੀ ਲਾਈਏ ਜੀ, ਵੀ ਸਾਡਾ ਪੈਸਾ ਬਾਹਰ ਨਹੀਂ ਜਾਣਾ ਚਾਹੀਦਾ। ਸਾਡੀ ਜ਼ਮੀਨ ਪਈ ਹੈ ਦੇਖ, ਹੈਂ, 21 ਕਿੱਲੇ ਤੇ ਸਾਡੇ ਜੀ ਪਹਿਲਾਂ ਸਾਡੇ ਜਿਹੜੇ ਅਕਵਾਇਰ ਹੋਏ ਹੋਏ ਨੇ, ਵੀ ਉਹੀ ਕਹਿੰਦੇ ਆ ਵੀ ਅਸੀਂ ਜ਼ਮੀਨ ਬਣਾਈਏ ਆਪਦੀ ਜੀ, ਪੰਚਾਇਤੀ ਜ਼ਮੀਨ ਬਣਾਈਏ ਜੀ ਅਸੀਂ।
ਬਲੌਰ ਸਿੰਘ ਛੰਨਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਗ ਪੱਤਰ ਦਿੱਤਾ ਜੀ?
ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ, ਡੀਸੀ ਸਾਹਿਬ ਕਿਸੇ ਜ਼ਰੂਰੀ ਕੰਮਾਂ ਕਰਕੇ ਚੰਡੀਗੜ੍ਹ ਚਲੇ ਗਏ। ਅਸੀਂ ਏਡੀਸੀ ਸਾਹਿਬ ਨੂੰ ਮਿਲੇ ਹਾਂ ਜੀ। ਏਡੀਸੀ ਸਾਹਿਬ ਤੋਂ ਅਸੀਂ ਮੰਗ ਪੱਤਰ ਦਿੱਤਾ, ਉਹਨਾਂ ਤੋਂ ਮਾਰਕ ਕਰਾਇਆ। ਡੀਡੀਪੀਓ ਸਾਹਿਬ ਦੇ ਕਲਰਕ ਨਾਲ ਤੇ ਫੋਨ ਦੇ ਉੱਤੇ ਅਸੀਂ ਡੀਡੀਪੀਓ ਸਾਹਿਬ ਨਾਲ ਗੱਲ ਕੀਤੀ ਹੈ। ਇਹ ਮੰਗ ਪੱਤਰ ਅਸੀਂ ਦਿੱਤਾ ਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਕਾਦੀਆਂ, ਮੌਜੂਦਾ ਸਾਡੇ ਨੰਬਰਦਾਰ, ਮੌਜੂਦਾ ਸਾਡੀ ਸਰਪੰਚ ਰਾਜਵਿੰਦਰ ਕੌਰ ਫਤਿਹਗੜ੍ਹ ਛੰਨਾ, ਸਾਰੇ ਸਾਡੇ ਨਗਰ ਦੇ ਤੜਕੇ ਇਕੱਠ ਵੀ ਕੀਤਾ ਸੀ। ਤੇ ਅਸੀਂ ਕੰਮ ਦੇ ਟਾਈਮ ਹੋਣ ਕਰਕੇ ਅਸੀਂ ਜਿਹੜੇ ਸਾਡੇ ਮੌਜੂਦਾ ਮੋਹਤਬਰ ਬੰਦੇ ਆ, ਉਹ ਮੰਗ ਪੱਤਰਾਂ ਦੇ ਵਿੱਚ ਆਏ ਨੇ। ਮੰਗ ਪੱਤਰ ਤੇ ਅਸੀਂ ਬੇਨਤੀ ਕੀਤੀ ਹੈ ਵੀ ਸਾਡੇ ਜਿਹੜਾ ਲਾਭ ਸਿੰਘ ਉਗੋਕੇ ਹੈ, ਹਲਕਾ ਭਦੌੜ ਦਾ ਐਮਐਲਏ ਹੈ, ਉਹ ਸਾਡੀ ਪੰਚਾਇਤ ਨੂੰ ਡਰਾ ਕੇ, ਪਾੜ ਕੇ 13 ਲੱਖ ਰੁਪਈਆ ਹੜ੍ਹ ਪੀੜਤਾਂ ਵਾਸਤੇ ਉਹ ਮੰਗ ਰਿਹਾ ਹੈ ਲਗਾਤਾਰ 2 ਮਹੀਨਿਆਂ ਤੋਂ, ਕਿਉਂਕਿ ਲੋਕਾਂ ਨੇ ਹੜ੍ਹ ਪੀੜਤਾਂ ਦੀ ਬਹੁਤ ਮਦਦ ਕੀਤੀ ਹੈ। ਸਰਕਾਰ ਸਿੱਧੀ ਮਦਦ ਕਿਉਂ ਨਹੀਂ ਕਰਦੀ? ਸਰਕਾਰ ਕਿਉਂ ਪਿੱਛੇ ਹਟਦੀ ਹੈ? ਸੋ ਅਸੀਂ ਇਹ ਮੰਗ ਆ ਸਾਡੀ, ਉਹ ਜਿਹੜਾ ਐਮਐਲਏ ਹੈ, ਉਹ ਪੈਸੇ ਮੰਗਣੇ ਬੰਦ ਕਰੇ। ਅਸੀਂ ਤੜਕੇ ਇਕੱਠ ਕੀਤਾ ਸਾਰੇ ਲੋਕਾਂ ਨੇ, ਉਹਦੇ ਵਿੱਚ ਜਿਹੜੇ ਇੱਕ ਦੋ ਪੰਚਾਇਤ ਮੈਂਬਰ ਸਾਡੇ ਨਹੀਂ ਆਏ, ਉਹਨਾਂ ਨੂੰ ਅਸੀਂ ਬਿਠਾ ਕੇ ਉਹ ਸਾਰਾ ਸਿੱਟ ਸਫਾਈ ਕਰਾ ਦਿਆਂਗੇ। ਜਿਹੜਾ 21 ਕਿੱਲਿਆਂ ਦੇ ਸਾਡੇ ਪੈਸੇ ਪਏ ਨੇ, ਐਫਡੀ ਕੀਤੀ ਹੋਈ ਹੈ, ਕੁਛ ਪੰਚਾਇਤ ਦੇ ਖਾਤੇ 'ਚ ਹੈ, ਕੁਛ ਬੀਡੀਪੀਓ ਦੇ ਖਾਤੇ 'ਚ ਹੈ, ਬੀਡੀਓ ਸਾਹਿਬ ਦੇ। 2006-7 ਦੇ ਵਿੱਚ ਜ਼ਮੀਨ ਐਕਵਾਇਰ ਹੋਈ ਸੀ ਕੈਪਟਨ ਕਾਂਗਰਸ ਦੇ ਰਾਜ ਦੇ ਵਿੱਚ। ਉਹ ਸਾਡੇ 21 ਕਿੱਲਿਆਂ ਦੇ ਪੰਚਾਇਤ ਦੇ ਪੈਸੇ, ਸਾਡੀ ਪੰਚਾਇਤ ਹੁਣ ਤੱਕ ਜਿੰਨੀਆਂ ਵੀ ਸਾਡੀਆਂ ਪੰਚਾਇਤਾਂ ਬਣੀਆਂ, ਉਹ ਇਮਾਨਦਾਰੀ ਦੇ ਨਾਲ ਉਹ ਸਾਂਭ ਰਹੀਆਂ ਨੇ ਪੈਸੇ ਨੂੰ, ਪਰ ਸਾਨੂੰ ਜ਼ਮੀਨ ਮਨਜ਼ੂਰੀ ਨਹੀਂ ਦਿੱਤੀ ਲੈਣ ਵਾਸਤੇ। 21 ਕਿੱਲਿਆਂ ਦੇ ਜਿਹੜੇ ਪੈਸੇ ਪਏ ਨੇ, ਆਹ ਮਨਜ਼ੂਰੀ ਪਤਾ ਨਹੀਂ ਕਿੱਥੋਂ ਆ ਗਈ। ਧਮਕੀਆਂ ਦੇ ਰਿਹਾ ਵੀ ਤੁਹਾਡੀਆਂ ਪ੍ਰਬੰਧਕ ਲਾ ਦਿਆਂਗੇ, ਸਰਪੰਚੀ ਤੋੜ ਦਿਆਂਗੇ, ਅਸੀਂ ਐਂ ਕਰ ਦਿਆਂਗੇ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਾ ਅਸੀਂ ਸਰਪੰਚੀ ਟੁੱਟਣ ਦਈਏ, ਨਾ ਅਸੀਂ ਉਹ ਪੈਸਿਆਂ ਤੇ ਹੱਥ ਲਾਉਣ ਦਈਏ। ਸਾਡੇ ਲੋਕਾਂ ਦੇ ਪੈਸੇ ਆ, ਮਜ਼ਦੂਰਾਂ ਕਿਸਾਨਾਂ ਦੇ, ਉਹਨਾਂ ਦੇ ਅਸੀਂ ਜ਼ਮੀਨ ਲੈਣੀ ਹੈ। ਜਿਹੜਾ ਵਿਆਜ ਹੁੰਦਾ, ਉਹਦਾ ਵਿਕਾਸ ਸਾਡੀ ਪੰਚਾਇਤ ਕਰਦੀ ਹੈ, ਜਿਹੜੀ ਵੀ ਮੌਜੂਦਾ ਹੁੰਦੀ ਹੈ। ਸਾਡੀ ਇਹੀ ਮੰਗ ਹੈ ਡੀਸੀ ਸਾਹਿਬ ਤੋਂ, ਏਡੀਸੀ ਸਾਹਿਬ ਨੂੰ ਮਿਲੇ ਆ, ਡੀਡੀਪੀਓ ਸਾਹਿਬ ਨਾਲ ਫੋਨ ਤੇ ਗੱਲ ਹੋਈ ਹੈ, ਉਹਨਾਂ ਨੂੰ ਦੁਬਾਰੇ ਫੇਰ ਮਿਲਾਂਗੇ। ਅਸੀਂ ਚੇਤਾਵਨੀ ਵੀ ਦਿੰਦੇ ਆ, ਜੇ ਸਰਕਾਰ ਜਾਂ ਉਗੋ ਵਾਲਾ ਲਾਭ ਸਿੰਘ ਆਮ ਆਦਮੀ ਪਾਰਟੀ ਇਸ ਤਰ੍ਹਾਂ ਸਾਡੇ ਪੰਚਾਇਤ ਨੂੰ, ਸਾਡੇ ਪਿੰਡ ਨੂੰ, ਫਤਿਹਗੜ੍ਹ ਛੰਨਾ ਨੂੰ ਸਭ ਤੋਂ ਵੱਧ ਵੋਟਾਂ ਲੋਕਾਂ ਨੇ ਪਾਈਆਂ ਸੀ ਸਾਡੇ ਪਿੰਡ ਦਿਆਂ ਨੇ ਆਮ ਆਦਮੀ ਪਾਰਟੀ ਨੂੰ, ਅਸੀਂ ਸੱਥਾਂ 'ਚ ਵੀ ਉਹਨਾਂ ਨੂੰ ਘੇਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਕਿਸੇ ਵੀ ਸਾਡੀ ਜਿਹੜਾ ਪੰਚਾਇਤ ਦਾ 21 ਲੱਖ 21 ਕਿੱਲਿਆਂ ਦਾ ਪੈਸਾ ਪਿਆ, ਕਿਸੇ ਵੀ ਹਾਲਤ 'ਚ ਅਸੀਂ ਉਹ ਪੈਸੇ ਦੇ ਹੱਥ ਨਹੀਂ ਲਾਉਣ ਦੇਵਾਂਗੇ। ਸਾਡੀ ਮੰਗ ਹੈ ਭਗਵੰਤ ਮਾਨ ਸਰਕਾਰ ਤੋਂ, ਮੁੱਖ ਮੰਤਰੀ ਤੋਂ। ਐਮਪੀ ਸਾਹਿਬ ਕਹਿ ਕੇ ਗਏ ਸੀ ਵੀ ਮੈਂ ਤੁਹਾਡੇ ਗੁਰਦੁਆਰੇ ਦੇ ਪੈਸੇ ਦਵਾਊਂਗਾ, ਤੁਹਾਡੀ ਪੰਚਾਇਤ ਦੇ ਪੈਸੇ ਦਵਾਊਂਗਾ, ਪਰ ਲੋਕਾਂ ਦੀ ਤਾਕਤ ਨਾਲ ਪੈਸੇ ਮਿਲੇ ਆ। ਪਹਿਲਾਂ ਗੁਰੂ ਘਰ ਦਾ 33 ਲੱਖ ਰੁਪਇਆ ਜ਼ਮੀਨ ਲੈ ਲਈ ਕਮੇਟੀ ਨੇ, ਹੁਣ 21 ਕਿੱਲਿਆਂ ਦੇ ਪੈਸੇ ਪਏ, ਉਹਦੀ ਮਨਜ਼ੂਰੀ ਦਿੱਤੀ ਜਾਵੇ। ਮੁੱਖ ਮੰਤਰੀ ਤੱਕ ਸਾਡੀ ਅਪੀਲ ਹੈ, ਮਨਜ਼ੂਰੀ ਦਿੱਤੀ ਜਾਵੇ, ਅਫਸਰਾਂ ਨੂੰ ਹੁਕਮ ਕੀਤੇ ਜਾਣ, ਇਹ ਧਮਕੀਆਂ ਬੰਦ ਕੀਤੀਆਂ ਜਾਣ ਵੀ ਅਸੀਂ ਪ੍ਰਬੰਧਕ ਲਾ ਦਿਆਂਗੇ, ਅਸੀਂ ਪੰਚਾਇਤ ਤੋੜ ਦਿਆਂਗੇ। ਸਾਡਾ ਸਾਰਾ ਪਿੰਡ ਇਕੱਠਾ ਹੈ, ਸਾਡਾ ਸੰਘਰਸ਼ ਕਰਾਂਗੇ ਅਸੀਂ ਕਾਦੀਆਂ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਵੱਲੋਂ। ਸਾਡੇ ਮੌਜੂਦਾ ਨੰਬਰਦਾਰ ਸਾਡੇ ਵਿੱਚ ਖੜ੍ਹੇ ਹੈ, ਮੌਜੂਦਾ ਸਰਪੰਚ ਖੜ੍ਹਾ ਹੈ, ਪੰਚਾਇਤ ਖੜ੍ਹੀ ਹੈ। ਸਾਡੀ ਇਹ ਪ੍ਰਸ਼ਾਸਨ ਨੂੰ ਬੇਨਤੀ ਵੀ ਹੈ, ਜੇ ਸਰਕਾਰ ਜਾਂ ਪ੍ਰਸ਼ਾਸਨ ਇੱਥੋਂ ਦਾ ਲਾਭ ਸਿੰਘ ਉਗੋਕੇ ਅੱਗੇ ਵਧਿਆ, ਅਸੀਂ ਸੰਘਰਸ਼ ਦੀ ਕਾਲ ਦੇ ਕੇ ਪਿੱਛੇ ਨਹੀਂ ਹਟਾਂਗੇ, ਪੱਕਾ ਮੋਰਚਾ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਨੂੰ ਪਤਾ ਲੱਗਿਆ ਕਿ ਮੇਰੇ ਹਲਕੇ ਦੇ ਪਿੰਡ ਫਤਿਹਗੜ੍ਹ ਛੰਨਾ ਦੇ ਵਿੱਚ ਪੰਚਾਇਤ ਕੋਲੇ ਜੋ ਉਹਨਾਂ ਦਾ ਪੰਚਾਇਤ ਦਾ ਫੰਡ ਪਿਆ, ਉਸ ਫੰਡ ਵਾਸਤੇ ਲੋਕਲ ਵਿਧਾਇਕ ਨੇ, ਸਰਕਾਰ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਉਹ ਪੈਸਾ ਜਿਹੜਾ ਹੈਗਾ ਗਾ ਹੜ੍ਹ ਪੀੜਤਾਂ ਵਾਸਤੇ ਭੇਜੋ। ਮੈਂ ਇਸ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਔਰ ਮੈਂ ਪੰਚਾਇਤ ਨੂੰ ਬੇਨਤੀ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹਰ ਵੇਲੇ ਨਾਲ ਖੜਾ, ਚਾਹੇ ਡੀਸੀ ਨੂੰ ਮਿਲਣਾ ਪਵੇ, ਚਾਹੇ ਡੀਡੀਪੀਓ ਨੂੰ ਮਿਲਣਾ ਪਵੇ, ਚਾਹੇ ਬੀਡੀਪੀਓ ਨੂੰ ਮਿਲਣਾ ਪਵੇ, ਕਿਉਂਕਿ ਇਹ ਜਿਹੜੇ ਗੱਲਾਂ ਨੇ, ਇਹ ਜਿਹੜੇ ਸਰਕਾਰ ਦੇ ਤੁਗਲਕੀ ਫਰਮਾਨ ਨੇ, ਇਹ ਸਰਕਾਰ ਦੀ ਪੋਲ ਖੋਲ੍ਹਦੇ ਨੇ। ਕਿਉਂਕਿ ਗੁਜਰਾਤ ਦੇ ਵਿੱਚ ਕੇਜਰੀਵਾਲ ਇਹ ਜਾ ਕੇ ਸਪੀਚ ਦੇ ਰਿਹਾ ਕਿ ਜਿਹਦੇ ਪਿੰਡਾਂ ਦੇ ਵਿੱਚ ਵੀ ਹੜ੍ਹ ਆਇਆ, ਸਾਡੀ ਸਰਕਾਰ ਨੇ 50,000 ਰੁਪਈਆ ਪਰ ਏਕੜ ਜ਼ਮੀਨ ਦਾ ਉਹਨਾਂ ਕਿਸਾਨਾਂ ਦੇ ਖਾਤੇ 'ਚ ਪਾਇਆ। ਪਰ ਦੂਜੇ ਪਾਸੇ ਸਰਕਾਰ ਜਿਹੜੀ ਆ ਧੱਕੇ ਨਾਲ ਜਿਹੜੇ ਪੰਚਾਇਤੀ ਫੰਡ ਪਏ ਨੇ, ਉਹਨਾਂ ਫੰਡਾਂ ਨੂੰ ਪੰਚਾਇਤਾਂ ਤੇ ਜ਼ੋਰ ਪਾ ਕੇ, ਪੰਚਾਇਤਾਂ ਨੂੰ ਡਰਾ ਕੇ ਉਹ ਫੰਡ ਸਰਕਾਰ, ਉਹ ਪੈਸੇ ਜਿਹੜੇ ਨੇ ਪੰਚਾਇਤਾਂ ਦੇ ਪੈਸੇ ਨੇ, ਸਰਕਾਰ ਉਹ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਡਾਇਵਰਟ ਕਰ ਰਹੀ ਆ ਤਾਂ ਕਿ ਉਹਨਾਂ ਪੈਸਿਆਂ ਨੂੰ ਮਿਸਯੂਜ਼ ਕੀਤਾ ਜਾਵੇ, ਉਹਨਾਂ ਪੈਸਿਆਂ ਨੂੰ ਗਬਨ ਕੀਤਾ ਜਾਵੇ। ਕਿਉਂਕਿ ਨਾ ਪਹਿਲਾਂ ਇਹਨਾਂ ਨੇ ਹੜ੍ਹ ਪੀੜਤਾਂ ਦੀ ਕੋਈ ਮਦਦ ਕੀਤੀ ਆ, ਨਾ ਸਰਕਾਰ ਹੁਣ ਕੋਈ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਇਮਾਨਦਾਰੀ ਨਾਲ ਸੋਚ ਰਹੀ ਆ। ਇਸ ਕਰਕੇ ਮੈਂ ਸਰਕਾਰ ਦੇ ਇਹ ਫੈਸਲੇ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ ਔਰ ਮੈਂ ਫਤਿਹਗੜ੍ਹ ਛੰਨਾ ਦੀ ਪੰਚਾਇਤ ਨੂੰ ਵਿਸ਼ਵਾਸ ਦਿਵਾਉਣਾ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਖੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪਾਲ ਸਿੰਘ, ਪਿੰਡ ਫਤਿਹਗੜ੍ਹ ਛੰਨਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ। ਸਾਡੀ ਮੌਜੂਦਾ ਸਰਪੰਚ ਬੀਬੀ ਰਾਜਵਿੰਦਰ ਕੌਰ ਤੇ ਪੰਚ ਸਾਰਿਆਂ ਨੂੰ ਇੱਕ ਸੱਦਾ ਪੱਤਰ ਆਇਆ ਧਮਕੀ ਦੇ ਰੂਪ 'ਚ ਵੀ ਸਾਨੂੰ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਲਈ 13 ਲੱਖ ਰੁਪਈਆ ਦਿਓ। ਸਾਡੇ ਜ਼ਮੀਨ ਦੇ ਪੈਸੇ 21 ਕਿੱਲਿਆਂ ਦੇ ਬੀਡੀਓ ਦਫ਼ਤਰ ਦੇ ਵਿੱਚ ਐਫਡੀਆਂ ਕਰਵਾਈਆਂ ਹੋਈਆਂ ਨੇ, ਕੁਝ ਪੰਚਾਇਤ ਦੇ ਖਾਤੇ 'ਚ ਨੇ। ਉਹ ਪੈਸਿਆਂ ਦਾ ਅਸੀਂ ਜੋ ਵਿਆਜ ਹੁੰਦਾ ਪਿੰਡ ਦੇ ਵਿਕਾਸ ਤੇ ਲਾਉਣੇ ਆ, ਪਰ ਇਹ ਸਰਕਾਰਾਂ ਹੜ੍ਹ ਪੀੜਤਾਂ ਦੇ ਬਹਾਨੇ ਨਾਲ ਸਾਥੋਂ ਪੈਸਾ ਬਟੋਰਨਾ ਚਾਹੁੰਦੀਆਂ ਨੇ। ਅਸੀਂ ਉਹ ਪੈਸਾ ਕਿਸੇ ਵੀ ਹਾਲਤ 'ਚ ਇਹ ਸਰਕਾਰਾਂ ਨੂੰ ਨਹੀਂ ਚੁੱਕਣ ਦੇਵਾਂਗੇ। ਸਾਰਾ ਨਗਰ ਨਾਲ ਹੈ। ਅਸੀਂ ਦੋ ਜਥੇਬੰਦੀਆਂ, ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਕਾਦੀਆਂ, ਸਾਰਾ ਨਗਰ ਸਾਡੇ ਨਾਲ ਹੈ, ਸਰਪੰਚ, ਨੰਬਰਦਾਰ ਸਾਹਿਬ ਜੀ, ਪੰਚ। ਸਾਨੂੰ ਬੀਬੀ ਰਾਜਵਿੰਦਰ ਕੌਰ ਨੇ ਬੇਨਤੀ ਕੀਤੀ ਹੈ ਵੀ ਉਹ ਸਾਥੋਂ ਧਮਕੀਆਂ ਦੇ ਕੇ ਪੈਸੇ ਲੈਂਦੇ ਨੇ। ਕੀ ਧਮਕੀ ਦਿੰਦੇ ਨੇ?
ਵੀ ਜੇ ਤੁਸੀਂ ਸਾਨੂੰ ਆ 13 ਲੱਖ ਨਾ ਦਿੱਤਾ ਤਾਂ ਅਸੀਂ ਪ੍ਰਬੰਧਕ ਲਾ ਦਿਆਂਗੇ, ਤੁਹਾਨੂੰ ਹਟਾ ਦਿਆਂਗੇ, ਸਰਪੰਚੀ ਤੋਂ ਲਾਂਭੇ ਕਰ ਦਿਆਂਗੇ। ਅਸੀਂ ਉਹ ਕਿਸੇ ਵੀ ਹਾਲਤ 'ਚ ਨਾ ਉਹਨਾਂ ਦੀ ਧਮਕੀ ਸਹੀਏ। ਅਸੀਂ ਇਹ ਬੀਬੀ ਨੂੰ, ਰਾਜਵਿੰਦਰ ਕੌਰ ਨੂੰ ਪੂਰਾ ਭਰੋਸਾ ਦਿੱਤਾ ਵੀ ਸਾਰਾ ਨਗਰ ਤੇਰੇ ਨਾਲ ਹੈ, ਦੋਨੇ ਜਥੇਬੰਦੀਆਂ ਤੇਰੇ ਨਾਲ ਨੇ, ਕਿਸੇ ਵੀ ਹਾਲਤ 'ਚ ਡਰਨ ਦੀ ਲੋੜ ਨਹੀਂ। ਇਹ ਪੈਸਾ ਅਸੀਂ ਭਗਵੰਤ ਮਾਨ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ, ਅਸੀਂ ਇਹ ਜ਼ਮੀਨ ਖਰੀਦ ਲਈਏ ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਸਰਪੰਚਾਂ ਪੰਚਾਇਤਾਂ ਦੇ ਕੰਮ ਆ ਸਕੇ। ਜੋ ਲਾਭ ਸਿੰਘ ਉਗੋਕੇ ਆ, ਉਹ ਆਪਦੇ ਖਾਤਿਆਂ ਚੋਂ ਤਾਂ ਕੀ ਦੇਣਾ, ਸਾਡੇ ਪੈਸਿਆਂ ਤੇ ਅੱਖ ਰੱਖੀ ਬੈਠਾ। ਜੇ ਲਾਭ ਸਿੰਘ ਉਗੋਕੇ ਜੋ ਹਲਕਾ ਭਦੌੜ ਤੋਂ ਵਿਧਾਇਕ ਨੇ, ਐਮਐਲਏ ਨੇ, ਜੇ ਉਹਨਾਂ ਨੂੰ ਜ਼ਿਆਦਾ ਹੀ ਹੇਜ ਆ ਹੜ੍ਹ ਪੀੜਤਾਂ ਦਾ, ਤਾਂ ਉਹ ਆਪਦੇ ਖਾਤੇ ਵਿੱਚੋਂ ਹੜ੍ਹ ਪੀੜਤਾਂ ਨੂੰ ਫੰਡ ਦੇਵੇ ਤਾਂ ਕਿ ਸਾਡੇ ਪੈਸੇ ਦੀ ਦੁਰਵਰਤੋਂ ਨਾ ਹੋਵੇ। ਅਸੀਂ ਕਿਸੇ ਵੀ ਹਾਲਤ 'ਚ ਵਿਧਾਇਕ ਨੂੰ, ਲਾਭ ਸਿੰਘ ਉਗੋਕੇ ਨੂੰ ਸਾਡੀ ਚੇਤਾਵਨੀ ਹੈ, ਜੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸਾਡੇ ਪੈਸੇ ਤੇ ਨਜ਼ਰ ਰੱਖਣ ਦੀ।
ਭਾਰਤੀ ਕਿਸਾਨ ਯੂਨੀਅਨ ਬੀਕੇਯੂ ਕਾਦੀਆਂ, ਇਕਾਈ ਪ੍ਰਧਾਨ ਨਿਰਮਲ ਸਿੰਘ, ਪਿੰਡ ਫਤਿਹਗੜ੍ਹ ਛੰਨਾ।
ਕੀ ਕਹਿਣਾ ਚਾਹੁੰਦੇ ਸਰ?
ਸਾਡਾ ਜੀ ਜਿਹੜਾ ਪੰਚਾਇਤ ਦਾ ਮਸਲਾ ਹੈਗਾ, ਸਾਡੇ ਪੰਚਾਇਤ ਦੇ ਪੈਸੇ ਪਏ ਨੇਗੇ 21 ਕਿੱਲਿਆਂ ਦੇ। ਉਹਦਾ ਜਿਹੜਾ ਅਸੀਂ ਵਿਆਜ ਆ ਉਹ ਵਿਕਾਸ ਕੰਮਾਂ ਵਾਸਤੇ ਲਾਉਂਦੇ ਆ। ਉਹਦੇ ਵਿੱਚੋਂ ਲਾਭ ਸਿੰਘ ਉਗੋਕੇ ਇਹਨਾਂ ਤੋਂ 13 ਲੱਖ ਰੁਪਈਆ ਮੰਗ ਰਿਹਾ। ਅਸੀਂ ਜਿਹੜੇ ਉਹ ਪੈਸੇ ਨੇ ਅਸੀਂ ਉਹ ਕਿਸੇ ਨੂੰ ਵੀ ਨਹੀਂ ਦੇਣੇ। ਜਿਹੜੇ ਸਾਡੇ ਜ਼ਮੀਨ ਦੇ ਪੈਸੇ ਨੇ ਉਹ ਸਾਨੂੰ ਜ਼ਮੀਨ ਲੈਣ ਦੀ ਮਨਜ਼ੂਰੀ ਦਿੱਤੀ ਜਾਵੇ, ਅਸੀਂ ਆਪਦੇ ਪਿੰਡ ਦੀ ਮਤਲਬ ਜ਼ਮੀਨ ਲੈ ਸਕੀਏ। ਉਹ ਹੜ੍ਹ ਪੀੜਤਾਂ ਵਾਸਤੇ ਮੰਗੇ ਜਾ ਰਹੇ ਨੇ। ਸਰਕਾਰ ਆਪਦੇ ਕੋਲੋਂ ਦੇਵੇ ਹੜ੍ਹ ਪੀੜਤਾਂ ਨੂੰ, ਉਹ ਸਾਡੇ ਪੈਸਿਆਂ 'ਚ ਥੋੜ੍ਹੇ ਦੇਣੇ ਨੇ। ਜਿਹੜੇ ਸਾਡੇ ਪੰਚਾਇਤ ਦੇ ਪੈਸੇ ਆ ਜਾਂ ਪਿੰਡ ਦੇ ਪੈਸੇ ਆ, ਉਹ ਹੜ੍ਹ ਪੀੜਤਾਂ ਵਾਸਤੇ ਜੇ ਦੇਣੇ ਆ, ਸਰਕਾਰ ਨੇ ਆਪਦੇ ਕੋਲੋਂ ਪੈਸੇ ਦੇਵੇ। ਉਹ ਇਸ ਕਰਕੇ ਇਹਨਾਂ ਨੂੰ, ਵਿਚਾਰੇ ਗਰੀਬ ਆਦਮੀ ਨੇ, ਇਹਨਾਂ ਨੂੰ ਡਰਾ ਰਹੇ ਨੇ, ਉਹ ਧਮਕੀਆਂ ਦਿੰਦੇ ਨੇ ਵੀ ਹਾਂ ਤੁਹਾਡੀ ਪੰਚਾਇਤ ਤੋੜ ਦਿਆਂਗੇ, ਅਸੀਂ ਇਹ ਕਰ ਦਿਆਂਗੇ। ਅਸੀਂ ਉਹਦੇ ਵਿੱਚੋਂ ਨਾ ਅੱਜ ਤੱਕ ਰੁਪਈਆ ਕਿਸੇ ਵੀ, ਪੰਚਾਇਤਾਂ ਤਿੰਨ ਬਦਲ ਗਈਆਂ ਉਦੋਂ ਦੀਆਂ, ਨਾ ਕਿਸੇ ਪੰਚਾਇਤ ਨੇ ਅੱਜ ਤੱਕ ਉਹ ਪੈਸਾ ਛੇੜਿਆ, ਨਾ ਅਸੀਂ ਗਾਹਾਂ ਵਾਸਤੇ ਵੀ ਛੇੜਨ ਦੇਈਏ ਕਿਸੇ ਨੂੰ। ਜਿਹੜਾ ਉਹਦਾ ਵਿਆਜ ਆ ਉਹ ਅਸੀਂ ਵਿਕਾਸ ਵਾਸਤੇ ਅਸੀਂ ਲਾ ਰਹੇ ਹਾਂ ਪਿੰਡ ਦੇ। ਹਾਂਜੀ, ਅਸੀਂ ਏਡੀਸੀ ਸਾਹਿਬ ਨੂੰ ਮਿਲੇ ਆ ਜੀ, ਤੇ ਚੇਤਾਵਨੀ ਸਾਡੀ ਇਹੀ ਹੈ ਜੀ ਵੀ ਜਿਹੜਾ ਸਾਡਾ ਪੈਸਾ ਹੈ ਉਹ ਸਾਡਾ ਸੇਫ ਹੈਗਾ, ਉਹਦੀਆਂ ਐਫਡੀਆਂ ਹੋਈਆਂ ਹੋਈਆਂ ਨੇ। ਜਾਂ ਜੇ ਇਹਨਾਂ ਨੇ ਪ੍ਰਬੰਧਕ ਲਾ ਕੇ ਕੋਸ਼ਿਸ਼ ਕੀਤੀ ਉਹਨਾਂ ਦਾ ਪੈਸੇ ਨੂੰ ਵਰਤਣ ਦੀ, ਤਾਂ ਅਸੀਂ ਆਪਦੇ ਜਥੇਬੰਦੀ ਵੱਲੋਂ ਤੇ ਪਿੰਡ ਵੱਲੋਂ ਅਸੀਂ ਆਪਦਾ ਪੂਰਾ ਉਹ ਕਰਾਂਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਕਾਦੀਆਂ ਤੇ ਨੰਬਰਦਾਰ ਤੇ ਪੰਚਾਇਤ ਤੇ ਪਿੰਡ ਦੇ ਸਮੁੱਚੇ ਬੰਦੇ ਸਾਰੇ ਹਾਜ਼ਰ ਹੈ ਜੀ।